ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੇਰੇ ਰਾਈਟ ਸਾਈਡ ਤੇ ਬੈਠੇ ਆ, ਇਹਨਾਂ ਦੀ ਕੋਈ ਮਤਲਬ ਕਿ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਸਾਰੇ ਜਾਣਦੇ ਹੋ। ਰਜਿੰਦਰ ਗੁਪਤਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਹੈ, ਪਦਮ ਸ਼੍ਰੀ ਵੀ ਹੈਗੇ, ਟਰਾਈਡੈਂਟ ਗਰੁੱਪ ਦੇ ਵੀ ਚੇਅਰਮੈਨ ਹੈ। ਇਹ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ 'ਚ ਇਨਵੈਸਟਮੈਂਟ ਦੀ। ਇਹ ਸਾਨੂੰ ਨਾ, ਮੈਂ ਜਿਹੜੀ ਪ੍ਰੈਸ 'ਚ ਆਂਦਾ ਸੀ, ਉਹ ਪੁੱਛਦੇ ਸੀ, ਟਰਾਈਡੈਂਟ ਮੱਧ ਪ੍ਰਦੇਸ਼ 'ਚ ਚਲਾ ਗਿਆ, ਟਰਾਈਡੈਂਟ ਦਾ ਨਾਮ ਜ਼ਰੂਰ ਲੈਂਦੇ ਸੀਗੇ। ਮੈਂ ਕਿਹਾ ਰਜਿੰਦਰ ਜੀ, ਇਹ ਮੈਂ ਤੁਹਾਨੂੰ ਸਾਰਾ ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਹਾਂ ਔਰ ਕਾਹਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਹੇ ਆ, ਉਹ ਮੈਂ ਤੁਹਾਨੂੰ ਦੱਸਿਆ। ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ, ਆਪਣੇ ਪ੍ਰੋਜੈਕਟ ਬਾਰੇ, ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ।
ਮੈਂ ਬੜੇ ਮਾਣ ਨਾਲ ਤੇ ਬੜਾ ਹੰਬਲੀ ਕਹਿਣਾ ਚਾਹਨਾ ਕਿ ਮੈਂ ਬੜੇ ਸਾਲਾਂ ਬਾਅਦ, ਔਰ ਮੈਂ ਕਹਿਣਾ ਚਾਹਾਂ 20 ਸਾਲਾਂ ਬਾਅਦ, ਪੰਜਾਬ 'ਚ ਇਸ ਤਰ੍ਹਾਂ ਦਾ ਇੱਕ ਵਾਤਾਵਰਣ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਹੀ ਕਰਨੀ ਹੈ। ਮੈਂ 20 ਸਾਲ ਪਹਿਲਾਂ ਦੀ ਮੈਂ ਗੱਲ ਅੱਜ ਮੰਤਰੀ ਸਾਹਿਬ ਨਾਲ ਸ਼ੇਅਰ ਕਰ ਰਿਹਾ ਸੀਗਾ। ਜੋ ਵੀ ਟਰਾਈਡੈਂਟ ਹੈ ਅੱਜ, ਬੜਾ ਹੈ, ਛੋਟਾ ਹੈ, ਕੈਸਾ ਵੀ ਉਦਯੋਗ ਹੈ, ਇਹ ਪੂਰੀ ਪੰਜਾਬ ਸਰਕਾਰ ਦੀ ਹੀ ਦੇਣ ਹੈ। ਸ਼ੁਰੂ ਹੀ ਪੀਐਸਆਈਡੀਸੀ ਤੋਂ ਪੰਜਾਬ ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੇ ਤੋਂ ਬੜਾ ਹੋਇਆ ਔਰ ਇੱਥੋਂ ਤੋਂ ਵੀ ਵੱਧ ਕੇ ਅਸੀਂ ਹਿੰਦੁਸਤਾਨ ਦੇ ਅਲੱਗ-ਅਲੱਗ ਜਗ੍ਹਾ ਗਏ। ਇਹ ਜਿਹੜੇ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਦੀ ਐਕਸਪੈਂਸ਼ਨ ਹੈ, ਉਹ ਸਾਰੀ ਦੀ ਸਾਰੀ ਵੀਟ ਬੇਸਡ ਹੈ, ਆਪਣੀ ਸਟ੍ਰਾਅ ਬੇਸਡ ਹੈ। ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰਸ ਨੂੰ ਜਾਂਦੀ ਹੈ, ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ, ਉਹ ਜਿਹੜੀ ਕੰਮ ਨਹੀਂ ਆਉਂਦੀ, ਉਹਨੂੰ ਅਸੀਂ ਪੇਪਰ 'ਚ ਲੈ ਕੇ ਆਉਂਦੇ ਹਾਂ। ਸਾਰਾ ਗ੍ਰੀਨ ਪੇਪਰ ਹੈ। ਉਹ ਆਪਣੇ ਆਪ 'ਚ ਦੁਨੀਆ ਦਾ ਪਹਿਲਾ ਪ੍ਰੋਜੈਕਟ ਸੀਗਾ, ਸਭ ਤੋਂ ਬੜਾ ਪ੍ਰੋਜੈਕਟ। ਜਿਹੜੀ ਸਪਿਨਿੰਗ ਦੀ ਪ੍ਰੋਜੈਕਟ ਹੈ, ਉਹ ਵੀ ਇੱਥੋਂ ਦੀ ਖਾਸ ਕਰਕੇ ਕਿ ਜਿਹੜੀ ਪੰਜਾਬ ਦੀ ਕਾਟਨ ਹੈ, ਉਹ ਕੋਰਸਰ ਕਾਟਨ ਹੈ, ਉਹਦੀ ਮੈਕਸਿਮਮ ਸਪਿਨਿੰਗ ਹੋਣ ਤੋਂ ਬਾਅਦ ਉਹ ਟਾਵਲ ਜਾਂਦੀ ਹੈ ਔਰ ਟਾਵਲ ਦੀ ਮੈਕਸਿਮਮ ਜਿਹੜੀ ਹੈ ਖਪਤ, ਵੈਲਿਊ ਐਡੀਸ਼ਨ ਹੋਣ ਤੋਂ ਬਾਅਦ ਉਹਦੀ ਮੈਕਸਿਮਮ ਇੰਪਲੋਇਮੈਂਟ ਜਿਹੜੀ ਹੈ ਉਹ ਵੂਮਨ ਇੰਪਲੋਇਮੈਂਟ ਰਹਿੰਦੀ ਹੈ। ਉਹ ਵੂਮਨ ਇੰਪਲੋਇਮੈਂਟ ਵੀ ਸੈਮੀ ਸਕਿਲਡ ਤੇ ਰੂਰਲ ਇੰਪਲੋਇਮੈਂਟ ਰਹਿੰਦੀ ਹੈ। ਤਾਂ ਮੈਕਸਿਮਮ ਸੇ ਹਾਈਲੀ ਰਿਪਲ ਇਫੈਕਟ, ਅਗਰ ਜਿਹੜੀ ਵੀ ਇਹਦੀ ਜੋ ਰੈਵਨਿਊ ਆਏਗਾ ਇਹਦਾ, ਜਿਹੜੀ 2000 ਕਰੋੜ ਦੀ ਇਨਵੈਸਟਮੈਂਟ ਦਾ ਜੋ ਵੀ ਇਹਦਾ ਰੈਵਨਿਊ ਆਏਗਾ, 2000 ਕਰੋੜ ਜਾਂ 3000 ਕਰੋੜ, ਉਹਦਾ ਮੈਕਸਿਮਮ ਰਿਪਲ ਇਫੈਕਟ ਚਾਹੇ ਕਾਟਨ ਪਰਚੇਸ ਰਹੇ, ਚਾਹੇ ਇੰਪਲੋਇਮੈਂਟ 'ਚ ਰਹੇ, ਚਾਹੇ ਪ੍ਰੋਸੈਸ ਰਹੇ, ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ, ਪੰਜਾਬ 'ਚ ਉਹਦੀ ਮੈਕਸਿਮਮ ਉਹਦੀ ਇੰਪੈਕਟ ਰਹਿਣਾ ਹੈ।
ਮੈਂ ਥੋੜਾ ਜਿਹਾ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਿਹਾ। ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਲਈ, ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ ਰਜਿੰਦਰ ਗੁਪਤਾ ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ। ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ, ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ। ਇਹਦੀ ਜਿਹੜੀ ਮਾਰਕੀਟ ਕੈਪ ਹੈ 18,000 ਕਰੋੜ ਹੈ, ਇਹਦਾ ਜਿਹੜਾ ਰੈਵਨਿਊ ਹੈ 10,000 ਕਰੋੜ ਹੈ ਇਸ ਵੇਲੇ। ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ। ਦੂਜੀ ਗੱਲ, ਅੱਜ ਦੀ ਡੇਟ ਵਿੱਚ 10,000 EMPLOYEES ਇਹਨਾਂ ਦੇ ਹੈਗੇ ਆ। ਤੁਸੀਂ ਆਪ ਹਿਸਾਬ ਲਗਾ ਲਓ, ਜਿਹੜੀ ਕੰਪਨੀ ਦੇ 10,000 EMPLOYEES ਹੈਗੇ ਆ, ਮਿਨੀਮਮ 30,000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ। ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ, 2000 ਬੰਦਾ ਹੋਰ EMPLOYEE ਹੋਏਗਾ। ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ EMPLOYEES ਹੋਣਗੇ, ਕਿਉਂਕਿ ਟੈਕਸਟਾਈਲ ਵਿੱਚ ਵੂਮਨ ਦਾ ਰੋਲ ਕਾਫੀ ਹੁੰਦਾ ਹੈਗਾ। ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੂਮਨ ਨੂੰ ਜੌਬ ਮਿਲਣ। ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ EMPLOYEES ਹੈ, ਉਹਨਾਂ ਨੂੰ ਇਨਸੈਂਟਿਵ ਵੀ ਇਹ ਐਕਸਟਰਾ ਦਿੰਦੇ ਆ, ਚਾਹੇ ਉਹ ਲੀਵ ਸ਼ੇਪ 'ਚ ਹੈ, ਚਾਹੇ ਕੁਛ ਹੈ। ਇਹ ਬੜਾ ਮਤਲਬ ਕਿ ਸ਼ਲਾਘਾ ਯੋਗ ਕੰਮ ਕਰ ਰਹੇ ਹੈਗੇ ਆ। It is really appreciable what he is doing. ਬਾਕੀ ਜਿਹੜੀ ਸਾਡੇ ਵਿਜ਼ਨਰੀ ਲੀਡਰ ਹੈਗੇ ਆ, ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਅਗਵਾਈ ਵਿੱਚ ਕੱਲ ਅਸੀਂ RTB act ਜਿਹੜਾ ਹੈਗਾ ਉਹ ਵੀ ਫਾਰਮਲੀ ਲਾਂਚ ਕਰਾਂਗੇ। ਉਹਦੀ ਡਿਟੇਲਸ ਤਾਂ ਕੱਲ ਦਵਾਂਗੇ, ਪਰ ਮੈਂ ਤੁਹਾਨੂੰ ਦੱਸ ਰਿਹਾ ਉਹ ਰੈਵੋਲਿਊਸ਼ਨਰੀ ਐਕਟ ਹੈ ਜਿਹੜਾ ਕਿ ਕੱਲ ਫਾਰਮਲੀ ਲਾਂਚ ਹੋਏਗਾ। ਉਸ ਤਰ੍ਹਾਂ ਦਾ ਐਕਟ ਨਾ ਕਦੀ ਬਣਿਆ। ਮੈਂ ਇਹ ਨਹੀਂ ਕਹਿੰਦਾ ਬਣ ਨਹੀਂ ਸਕਦਾ, ਕਾਪੀ ਪੇਸਟ ਤਾਂ ਹੋ ਹੀ ਸਕਦਾ, ਪਰ ਅੱਜ ਤੱਕ ਨਹੀਂ ਬਣਿਆ। ਸਾਡਾ ਸੂਬਾ ਪਹਿਲਾ ਹੋਏਗਾ ਜਿਹੜਾ ਇਸ ਤਰ੍ਹਾਂ ਦਾ ਐਕਟ ਲਿਆਏਗਾ। ਐਕਟ ਤਾਂ ਪਹਿਲਾਂ ਹੋ ਗਿਆ ਸੀ ਇੱਕ ਵਾਰੀ, ਮਤਲਬ ਕਿ ਕੈਬਨਿਟ ਚੋਂ ਵੀ ਹੋ ਗਿਆ, ਵਿਧਾਨ ਸਭਾ ਚੋਂ ਹੋ ਗਿਆ, ਬਟ ਉਹ ਰੂਲ ਫਰੇਮ ਨਹੀਂ ਹਲੇ ਹੋਏ ਸੀ। ਹੁਣ ਰੂਲਸ ਵੀ ਫਰੇਮ ਹੋ ਗਏ ਆ ਔਰ ਅਸੀਂ ਕੱਲ ਆਫੀਸ਼ੀਅਲੀ ਕਰ ਰਹੇ ਹਾਂ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਸਾਡੀ ਇਨਵੈਸਟਮੈਂਟ ਦੇ ਨੰਬਰਸ ਹੈ, ਉਹ ਸਕਾਈ ਰਾਕਟ ਹੋ ਰਹੇ ਆ। ਮੈਂ ਵਧਾਈ ਦਿੰਦਾ ਅਮਿਤ ਦਾਖਾ ਜੀ ਨੂੰ, ਕਮਲ ਯਾਦਵ ਜੀ ਨੂੰ, ਸੁਰਭੀ ਮਲਕ ਜਿਹੜੇ ਸਾਡੇ ਸੀਨੀਅਰ ਅਫਸਰ ਹੈ ਇੰਡਸਟਰੀ ਡਿਪਾਰਟਮੈਂਟ ਦੇ, ਸੀਮਾ ਬਾਂਸਲ ਸਾਡੇ ਵਾਈਸ ਚੇਅਰਪਰਸਨ, ਜਿਹੜੇ ਸਾਨੂੰ ਹਮੇਸ਼ਾ ਐਡਵਾਈਜ਼ ਕਰਦੇ ਰਹਿੰਦੇ ਆ। ਕਿ ਮੈਨੂੰ ਨਹੀਂ ਪਤਾ ਮੈਂ ਅੱਗੇ ਕਿਸੇ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਨਹੀਂ, ਪਰ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਸੀਮਾ ਬਾਂਸਲ ਹੈ ਵਾਈਸ ਚੇਅਰਪਰਸਨ, ਇਹ ਬੋਸਟਨ ਕੰਸਲਟੈਂਸੀ ਗਰੁੱਪ ਵਿੱਚ ਪਹਿਲਾਂ ਹੁੰਦੇ ਸੀਗੇ ਔਰ ਸਿਰਫ ਕਿ ਕਿਉਂਕਿ ਇਹ ਪੰਜਾਬ ਦੇ ਆ, ਬਠਿੰਡਾ ਤੋਂ ਹੈਗੇ, ਕਿ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦੀ ਆ, 93% ਪੇ ਕੱਟ ਲੈ ਕੇ ਪੰਜਾਬ ਸਰਕਾਰ 'ਚ ਕੰਮ ਕਰ ਰਹੇ ਹੈਗੇ। That is the type of sacrifice ਆਪਣੇ ਪੰਜਾਬੀ ਕਰਦੇ ਆ।